ਤੇ ਮੇਰੇ ਛੋਟੇ ਵੀਰ ਜਿਹੜੇ ਬਹੁਤ ਮੇਰੇ ਤੋਂ ਛੋਟੇ ਹੈਗੇ ਆ, ਮੈਂ ਉਹਨਾਂ ਨੂੰ ਦੇਖਿਆ, ਉਹ ਜਾਣੀ ਇਹ ਮਹਿਸੂਸ ਕਰ ਰਹੇ ਵੀ ਹਾਂ ਜੀ, ਵੀ ਇਹ ਨਿਸ਼ਾਨ ਸਾਹਿਬ ਇਹ ਤਾਂ ਇਹਨੂੰ ਬਦਲਣਾ, ਇਹਦੀ ਜਥੇਦਾਰ ਕਿਉਂ ਇਹ ਕਿਉਂ ਕੀਤਾ, ਕਾਹਤੇ ਵੀ ਲੋਕੀ ਫੇਰ ਇਸ ਮਸਲੇ ਪੈ ਜਾਣ, ਭੰਬਲ ਪੈ
ਭੰਬਲ ਭੂਸੇ 'ਚ ਪੈ ਜਾਣ।
ਜੀ।
ਜਾਣ। ਲੇਕਿਨ ਜੋ ਸਾਡੀ ਰਹਿਤ ਮਰਿਆਦਾ ਵਿੱਚ ਲਿਖਿਆ ਆ, ਉਹਦੇ ਅਕੋਰਡਿੰਗਲੀ ਅਖੇ ਦੇਰ ਆਏ ਦਰੁਸਤ ਆ, ਮੁੜ ਕੇ ਜੇ ਆਪਣੇ ਹਨਾ ਭੁੱਲਿਆ ਸ਼ਾਮ ਦਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਾ ਜਾਣੋ।
ਜੀ। ਜੀ।
ਸਾਨੂੰ ਇਹ 'ਤੇ ਬਾਹਲੀ ਬਹਿਸ ਬਾਸਾ ਨਹੀਂ ਕਰਨਾ ਚਾਹੀਦਾ।
ਹੂੰ।
ਔਰ ਨਿਸ਼ਾਨ ਸਾਹਿਬ ਸਾਡੀ ਰਹਿਤ ਮਰਿਆਦਾ ਦੇ ਵਿੱਚ ਜਾਂ ਤਾਂ ਕਹੇ ਵੀ ਰਹਿਤ ਮਰਿਆਦਾ ਨਹੀਂ ਮੰਨਣਾ, ਗੱਲ ਮੁੱਕ ਗਈ, ਜਾਂ ਤਾਂ ਉਹ ਕਰੀਏ ਉਹਦੇ ਵਿੱਚ ਉਹਦੇ ਅਕੋਰਡਿੰਗਲੀ ਉਹ ਹੈਗਾ ਬਸੰਤੀ ਤੇ ਉਹਦੇ ਅਕੋਰਡਿੰਗ ਸਰਮਈ ਹੈਗਾ।
ਜੀ।
ਦੂਸਰੀ ਜਿਹੜੀ ਗੱਲ ਹੈਗੀ ਆ ਵੀ ਇਹ ਜਿਹੜੇ ਬੰਦੇ ਆ, ਜੇ ਅੱਜ ਜੋ ਕੁਛ ਇਹਨਾਂ ਨੇ ਕੀਤਾ, ਕਿਉਂਕਿ ਆਹ ਹੁਣ ਮੈਂ ਦੇਖਦਾ ਹਨੀਪ੍ਰੀਤ ਵਰਗਿਆਂ ਨੇ 2012 ਦੇ ਵਿੱਚ ਜਿਸ ਵੇਲੇ ਇਹਨਾਂ ਦੀ ਉਹ ਜਿਹੜੀ ਫਿਲਮ ਸੀ ਨਾ, ਹੁਣ ਤੁਸੀਂ ਮੈਨੂੰ ਇਹ ਦੱਸੋ, ਇਹ ਇਹਨਾਂ ਨੂੰ ਅੱਜ ਜਿੰਨੇ ਸਾਰੇ ਬੰਦੇ ਜਿਹੜੇ ਅੱਜ ਵੀ ਜਾਣੇ ਜਾਣੇ ਜਾਂ ਜਿਹੜੇ ਕਹਿੰਦੇ ਅਸੀਂ ਬਾਗੀ ਜਥਾ ਹੁਣ ਬਣ ਗਏ ਇਹਨਾਂ ਦੇ ਖਲੋਂ, ਇਹ ਕਿੱਦਾਂ ਮਾਫ ਕੀਤੇ ਜਾਣ?
ਜੀ। ਜੀ।
ਇਹ ਨਾਲ ਹੀ ਸੀ ਉਹਨਾਂ ਦੇ। ਸੁਖਬੀਰ ਕਹਿੰਦਾ ਹੋਮ ਸੈਕਟਰੀ ਹੋਵੇ,
ਜੀ।
ਪੇਸ਼ ਚੀਫ ਮਿਨਿਸਟਰ ਹੋਵੇ।
ਹੂੰ।
ਪਹਿਲੀ ਗੱਲ ਤਾਂ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦਾ, ਆਪਣਾ ਗੁਰੂ ਹੀ ਨਹੀਂ ਮੰਨਦਾ, ਉਸ ਬੰਦੇ ਨੂੰ ਮਾਫੀ ਕਾਹਦੀ?
ਜੀ।
ਜਿੰਨੇ ਵੀ ਸਾਰਾ ਲਾਣਾ ਹੈਗਾ, ਇਸ ਲਾਣੇ ਨੂੰ ਮਾਫੀ ਕਾਹਦੀ?
ਠੀਕ।
ਜੇ ਇਹ ਗੁਰੂ ਨੂੰ ਗੁਰੂ ਮੰਨਦੇ ਹੁੰਦੇ, ਉਸ ਵੇਲੇ ਬਾਦਲ ਸਾਹਿਬ ਦੇ ਮੋਹਰੇ ਬਹਿੰਦੇ ਵੀ ਤੂੰ ਅੱਜ ਆਵ ਨਹੀਂ ਕਿਹਾ ਵੀ ਜਿਸ ਵੇਲੇ 2015 ਵਿੱਚ ਬੁਰਜ ਜੁਗਾਰ ਸਵਾਲ ਤੋਂ ਤੁਹਾਡਾ ਗੁਰੂ ਚੱਕ ਲਿਆ, ਐਲਾਨ ਕੀਤਾ ਉਹਨਾਂ ਨੇ, ਤੁਹਾਡਾ ਗੁਰੂ ਚੱਕ ਲਿਆ, ਤੁਹਾਡੇ 'ਚ ਹਿੰਮਤ ਲੱਭ ਲਓ, ਸਰਕਾਰ ਇਹਨਾਂ ਦੀ ਹੋਵੇ।
ਜੀ।
ਬਾਕੀ ਜਿਹਨੀ ਕਸੂਰ ਨਹੀਂ ਕੀਤਾ ਉਹਨਾਂ ਦੇ ਹੱਡ ਭੰਨ ਭੰਨ ਕੇ ਉਹਨਾਂ ਨੂੰ ਮੱਲੂ ਵਾਲੀ ਸੈਰ ਕਰਾਉਂਦੇ ਹੈਗੇ, ਗੋਲੀਆਂ ਮਾਰਦੇ ਆ।
ਗੋਲੀਆਂ ਮਾਰੀਆਂ, ਗੋਲੀਆਂ ਮਾਰੀਆਂ।
ਜੀ।
ਪਹਿਲਾਂ ਮੁੰਡੇ ਮਰਵਾਏ ਨਕੋਦਰ ਦੇ ਵਿੱਚ ਇਹਨਾਂ ਨੇ, ਜਦੋਂ ਇਹਨਾਂ ਦੀ ਪਹਿਲੀ ਸਰਕਾਰ ਆਈ ਹੈਗੀ ਆ।
ਹੂੰ।
ਔਰ ਉਹ ਜਿਹੜਾ ਜਿਸ ਵੇਲੇ ਉਹਨੇ ਇਹ ਚੈਲੰਜ ਕਰ ਦਿੱਤਾ, ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਇਹ ਮੰਨਦੇ ਹੁੰਦੇ ਪੇ ਪੁੱਤ ਜਾਂ ਬਾਕੀ ਲਾਣਾ ਜਿਹੜਾ ਬਾਗੀ ਹੋਇਆ, ਜੇ ਮੰਨਦੇ ਹੁੰਦੇ ਤਾਂ ਇਹ ਤਾਂ ਪਿੰਡ ਨੂੰ ਪਾ ਲੈਂਦੇ ਘੇਰਾ, ਘੇਰਾ ਪਾ ਕੇ ਵੀ ਲਿਆ ਬਈ।
ਜੀ। ਜੀ। ਹੂੰ। ਜੀ।
ਗੱਲ ਤਾਂ ਇਹਨਾਂ ਲਟਕਦਾ ਰਹਿੰਦਾ ਵੋਟਾਂ ਲਈ।
ਬਿਲਕੁਲ।
ਦਾਸ ਨੇ ਇਲੈਕਸ਼ਨ ਲੜੀ ਸੀ 78 ਦੇ ਵਿੱਚ ਦੁਬਾਰੇ, ਜਾਂ 78 ਇਲੈਕਸ਼ਨ ਲੜੀ, ਇਲੈਕਸ਼ਨ ਉੱਥੇ ਆ ਕੇ ਖੜ੍ਹ ਗਏ ਅਸੀਂ, ਰਿਜ਼ਲਟ ਤੋਂ ਬਾਅਦ ਉੱਥੇ ਪੱਬ ਦੇ ਮੀਟਿੰਗ, ਕਹਿੰਦੇ ਚੌਹਾਨ ਸਾਹਿਬ ਇੱਕ ਇੱਕ 20 ਦਾ ਅਗਲਾ। ਮੈਂ ਕਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਕਿਹਾ ਮੈਂ ਨਾਲ ਹਾਲ ਉਸ ਵੇਲੇ ਮੈਂ ਉਹਨਾਂ ਬੇਨੇ 75 'ਚ ਮੈਂ ਅੰਮ੍ਰਿਤ ਛਕਿਆ, ਉਦੋਂ ਪਹਿਲੀ ਵਾਰੀ ਮੈਂ ਪ੍ਰਧਾਨ ਸੀਗਾ। ਉਸ ਵੇਲੇ ਵੀ ਇਲੈਕਸ਼ਨ ਦੇ ਵਿੱਚ ਕੰਪੇਨ ਚੱਲਦੀ ਰਹੀ ਸੀ। ਕੰਪੇਨ ਦੇ ਵਿੱਚ ਵੀ ਮਜਾਲ ਹੈ ਵੀਰ ਨੂੰ ਸਵਾਲ ਹੀ ਨਹੀਂ ਪੈਦਾ ਹੁੰਦਾ ਹੱਥ ਆਪਾਂ ਸਵੇਰ ਨੂੰ ਗੁਰਦੁਆਰੇ ਜਾਣਾ, ਤੁਹਾਡੇ ਮੂੰਹ 'ਚ ਸ਼ਰਾਬ ਲੜ ਕੇ ਤੁਸੀਂ ਕਾਹਦੇ।
ਜੀ। ਹੂੰ।
ਇਹ ਬੰਦੇ ਜਿਨ੍ਹਾਂ ਨੇ ਆਪਣੇ ਗੁਰੂ ਨੂੰ ਗੁਰੂ ਨਹੀਂ ਮੰਨਿਆ ਹੈਗਾ, ਇਹ ਸਾਰੇ ਇਹ ਤਨਖਾਹੀਏ ਆ, ਇਹ ਸਾਰੇ ਦੁਖੀ ਆ ਗੁਰੂ ਘਰ ਦੇ। ਇਹਨਾਂ ਨੇ ਜਾਣ ਬੁੱਝ ਕੇ ਸਭ ਕੁਝ ਆਪ ਕਰਾਇਆ ਔਰ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਉਹਨਾਂ ਫਿਰ ਨੋਟਿਸ ਲਾਇਆ, ਪੱਤਰੇ ਖਿਲਾਰੇ।
ਜੀ। ਬਿਲਕੁਲ।